ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਨਵਾਂ ਸਫ਼ਰ ਸ਼ੁਰੂ ਕਰ ਲਿਆ ਹੈਗਾ ਤੇ ਅੱਜ ਦਾ ਸਫ਼ਰ ਹੈ ਜਿਹੜਾ ਉਹ ਲਗਭਗ 4:45 ਵਜੇ ਸ਼ੁਰੂ ਕੀਤਾ ਹੈ ਤੇ ਇਹ ਸਫ਼ਰ ਹੈਗਾ ਜੀ rajasthan ਵੱਲ ਦਾ। ਸੋ rajasthan ਦੇ ਬਹੁਤ ਹੀ ਮਸ਼ਹੂਰ ਪੁਸ਼ਕਰ ਮੇਲੇ। ਲਓ ਜੀ, ਆਪਾਂ ਖੜੇ ਆ ਸਰਸੇ ਦੇ ਨੇੜੇ ਤੇ ਪਿੱਛੇ ਆਪਣੇ ਦੋ ਸਾਥੀ ਹੋਰ ਜਿਹੜੇ ਉਹ ਤੇਲ ਪਵਾ ਰਹੇ ਆ ਤੇ ਸਮਾਂ ਹੋ ਗਿਆ ਤਕਰੀਬਨ 7:30 7:45 ਵਜੇ ਦਾ। ਸਵੇਰੇ ਚੱਲੇ ਸੀਗੇ 5 ਵਜੇ ਤੇ ਗਾਂਹ ਜਾਣਾ ਹੈਗਾ। ਬਾਈ ਸੰਦੀਪ, ਦੱਸੋ ਬਾਈ ਕਿਹੜੇ ਵੇਲੇ ਚੱਲੇ ਆਪਾਂ ਅੱਜ?
ਅੱਜ
ਹਾਂ, ਹੁਣ ਦੱਸੋ।
ਅੱਜ ਆਪਾਂ ਬਈ ਪੁਸ਼ਕਰ ਜਾਂਦੇ ਆ, ਪੁਸ਼ਕਰ ਦਾ ਮੇਲਾ ਦੇਖ ਆਈਏ।
ਠੀਕ ਹੈ ਜੀ।
ਅਗਲੇ ਹਫ਼ਤੇ ਘੁਮੱਕੜ ਮਿਲਣੀ ਆ, ਉੱਥੇ ਹਾਜ਼ਰ ਹੋਵਾਂਗੇ ਤੇ ਇਸ ਹਫ਼ਤੇ ਪੁਸ਼ਕਰ ਮੇਲਾ।
ਪੁਸ਼ਕਰ ਦਾ ਮੇਲਾ। ਪੁਸ਼ਕਰ ਦੇ ਮੇਲੇ ਦੀ ਰੀਝ ਕਾਫੀ ਸਾਲਾਂ ਦੀ ਸੀਗੀ ਤੇ ਮੈਨੂੰ ਲੱਗਦਾ ਆਪਾਂ ਸਾਰੇ ਪਹਿਲੀ ਵਾਰੀ ਚੱਲੇ ਆ।
ਸਾਰੇ ਪਹਿਲੀ ਵਾਰੀ ਆਏ।
ਹਾਂ, ਤੇ ਦੋ ਸਾਥੀ
ਦੂਜੀ ਵਾਰੀ ਵਾਲਾ ਇਕੱਲਾ ਕੁਲਦੀਪ ਸੀ ਨੱਥੋਕੇ ਵਾਲਾ, ਉਹ ਐਨ ਮੌਕੇ ਮਿਸ ਕਰ ਗਿਆ।
ਆ, ਉਹਨਾਂ ਨੂੰ ਬਿਮਾਰੀ ਦੀ ਥੋੜੀ ਜਿਹੀ ਕੋਈ ਨਾ ਉਹਨਾਂ ਦੇ ਅਚਾ ਆ ਗਈ ਪੇਟ 'ਚ।
ਹਾਂ,
ਅੱਛਾ, ਦੋ ਬੰਦੇ ਸਾਡੇ ਪਿੱਛੇ ਆ, ਉਹਨਾਂ ਨੂੰ ਵੀ ਮਿਲਾਉਂਦੇ ਆ। ਆਪਣੇ ਬੈਗ ਬੂਗ ਬਾਹਲੇ ਮਾੜੇ ਨੀ ਲਾਦੇ, ਨਹੀਂ ਤਾਂ ਕਈ ਥਾਂ ਤੇ ਪੁੱਛ ਲੈਂਦੇ ਬਾਈ ਕੀ ਵੇਚਦਾ ਹੈ?
ਵੇਚਣ ਵਾਲਾ ਸਿਸਟਮ ਹੀ ਨਹੀਂ ਹੋਇਆ।
ਸਹੀ ਗੱਲ ਹੈ।
ਉਹਨਾਂ ਦੇ ਵੀ ਐਂ ਪਟੇ ਜੇ ਪਾਏ ਹੁੰਦੇ ਆ ਸਮਾਨ ਵੇਚਣ ਵਾਲਿਆਂ ਦੇ।
ਹਾਂ,
ਮੈਨੂੰ ਵੀ ਆਹੀ ਡਰ ਸੀ, ਮੈਂ ਪਿੰਡ ਚੋਂ, ਆਪਦੇ ਪਿੰਡ ਚੋਂ ਬੜਾ ਡਰ ਹੁੰਦਾ ਹੈ।
ਤੇ ਇੱਕ ਮੈਂ ਤੁਹਾਨੂੰ ਮੋਟਰਸਾਈਕਲ ਦੀ ਗੱਲ ਕਰਦਾ ਭਾਈ ਵੀ ਆਹ ਮੋਟਰਸਾਈਕਲ ਇੱਕੋ ਏਜੰਸੀ ਨਿਕਲੇ ਹੋਏ ਆ। ਬਾਈ ਨੇ ਪਹਿਲਾਂ ਲਿਆ ਸੀ ਤੇ ਮੈਨੂੰ ਵੀ ਫਿਰ ਉੱਥੋਂ ਹੀ ਦਵਾਤਾ ਸੀਗਾ।
ਹਾਂ, ਤੀਜਾ ਵੀ
ਤੀਜਾ ਵੀ, ਹਾਂ, ਉਹਦਾ ਮਾਡਲ ਉਤਲਾ। ਉਹ ਆ ਗਏ ਸਾਡੇ ਸੋਨੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਭਾਲਣ ਵਾਲੇ
ਤੇ ਇੱਧਰ ਸਾਡੇ ਸੁੱਖਾ ਵੀਰ ਜੀ। ਅਸੀਂ ਉਹ ਜਿਹੜੇ ਮੋਟਰਸਾਈਕਲ ਦੀ ਗੱਲ ਕਰਦੇ ਸੀ, ਇਹ ਹੈਗਾ ਫਾਇਰਬਾਲ ਤੋਂ ਉੱਪਰਲਾ ਮਾਡਲ ਹੈ ਨਾ ਤੁਹਾਡਾ ਵਾਲਾ। ਤੇ ਇੱਧਰ ਬਾਈ ਕੋਲੇ ਆਹ ਤਾਂ ਫਿਰ
ਇਹ ਤਾਂ ਉੱਚੀਆਂ ਗੱਲਾਂ ਨਾ ਹਿਮਾਲਿਆ
ਤੇ ਨਿਮਾਣਾ ਨਿਮਾਣਾ।
ਇਹ ਤਾਂ ਵੱਡੀਆਂ ਗੱਲਾਂ ਹੈ, ਇਹ ਤਾਂ ਹਿਮਾਲਿਆ ਵਾਲੇ ਆ ਫਿਰ
ਮਹਾਰਾਜ ਹਿਮਾਲਿਆ ਤੇ ਹੀ ਕਰਦੇ ਨਾ ਤਪੱਸਿਆ ਸਾਰੀ।
ਬਸ।
ਇਹ ਵੀਰ ਆਪਣੇ ਉੱਥੇ ਨਾਵਲ ਲਿਖ ਰਹੇ ਆ ਪੁਸ਼ਕਰ ਮੇਲੇ ਦੇ ਉੱਤੇ, ਤੇ ਨਾਵਲ ਬਾਰੇ ਜੋ ਵੀ ਦਸਤਾਵੇਜ਼ ਇਕੱਠੇ ਕਰਨੇ ਆ, ਉਹ ਬਟੋਰਨ ਵਾਸਤੇ ਇਹ ਮੂਹਰੇ ਲੱਗ ਰਹੇ ਨੇ।
ਅੱਛਾ, ਉੱਥੇ ਚੱਲੇ ਆ, ਠੀਕ ਹੈ।
ਤੇ ਉੱਥੋਂ ਜੋ ਦਸਤਾਵੇਜ਼ ਇਕੱਠੇ ਕਰਨੇ ਉਹ ਵੀ ਕਰਕੇ ਤੁਹਾਨੂੰ ਆਉਣ ਵਾਲੇ ਨਾਵਲ 'ਚ ਦੇਖਣ ਨੂੰ ਮਿਲਣਗੇ।
ਮਹਾਰਾਜ ਦੀ ਗੱਲ ਹੀ ਅੱਡ ਬਾਤ ਹੈ।
ਜਿਹੜਾ ਮਹਾਰਾਜ ਦਾ ਚਿਹਰਾ ਹੋਊਗਾ, ਜਿਹੜਾ ਮਹਾਰਾਜ ਦਾ ਚਿਹਰਾ ਹੋਊਗਾ, ਉਹ ਤੁਹਾਨੂੰ ਉੱਥੇ ਜਾ ਕੇ ਹੀ ਦਿਖਾਵਾਂਗੇ।
ਬਸ ਉਹ ਦਿਖਾਵਾਂਗੇ ਗਾਂਹ ਜਾ ਕੇ।
ਹਜੇ ਇਹ ਆਪਦੇ ਲਿਬਾਸ ਦੇ ਵਿੱਚ
ਤੇ
ਰੂਪ ਚ ਆਏ ਨਹੀਂ, ਆਏ ਨਹੀਂ।
ਨਹੀਂ।
ਆਏ ਨਹੀਂ, ਨਾਲੇ ਜੈਕਟ ਜੂਟ ਲਾ ਕੇ ਫਿਰ ਤੁਹਾਨੂੰ ਸਾਰਾ ਆਪਦਾ ਲਿਬਾਸ ਦਿਖਾਉਣਗੇ ਇਹ ਜਿਹੜਾ ਪ੍ਰੋਪਰ। ਚਲੋ।
ਇਸ ਵਕਤ ਆਪਾਂ ਖੜੇ ਆ ਜੈਪੁਰ ਹਾਈਵੇ ਤੇ, ਤੇ ਇਸ ਤੋਂ ਅਗਲਾ ਸ਼ਹਿਰ ਆ ਉਹ ਚੁਰੂ, ਤੇ ਚੁਰੂ ਤੋਂ ਅੱਗੇ ਹੈਗਾ ਜੀ ਸਾਲਾਸਰ। ਤਕਰੀਬਨ 3-4 ਘੰਟੇ ਹੋ ਗਏ ਆਪਾਂ ਨੂੰ ਚੱਲਦਿਆਂ ਨੂੰ, ਤੇ ਰੋਟੀ ਪਾਣੀ ਖਾ ਲਿਆ ਸੀਗਾ, ਤੇ ਜਿਹੜਾ ਡਰਾਈਵਰੀ ਆ ਉਹ ਮੋਟਰਸਾਈਕਲ ਦੀ ਉਹ ਬਾਵੇ ਦੇ ਹੱਥ 'ਚ ਕਰਤੀ। ਹੁਣ ਨਾਲ ਦੇ ਬੇਲੀ ਆਪਣੇ ਅੱਗੇ ਚਲੇ ਗਏ ਆ। ਸ਼ਾਮ ਦੇ ਲਗਭਗ 4-5 ਵਜੇ ਤੱਕ ਉਮੀਦ ਹੈਗੀ ਵੀ ਆਪਾਂ ਪੁਸ਼ਕਰ ਪਹੁੰਚ ਜਾਂਗੇ। ਤੇ ਰਾਜਸਥਾਨ ਦੇ ਵਿੱਚ ਗਰਮੀ ਪੰਜਾਬ ਨਾਲੋਂ ਵੱਧ ਹੈ, ਪਰ ਮੌਸਮ ਜਿਹੜਾ ਹੈਗਾ ਉਹ ਸਾਫ਼ ਹੈ, ਕਿਉਂਕਿ ਧੂਏ ਦਾ ਤੇ ਪਰਾਲੀ ਦਾ ਇੱਥੇ ਕੋਈ ਵੀ ਨਾਮੋ ਨਿਸ਼ਾਨ ਨਹੀਂ ਹੈਗਾ। ਸੋ ਟਿੱਬਿਆਂ ਵਿੱਚ ਹੋਣ ਕਰਕੇ ਥੋੜਾ ਜਿਹਾ ਪਾਣੀ ਦੀ ਜਿਹੜੀ ਹੈਗੀ ਆ ਉਹ ਤੇ ਵੱਧ ਗਈ ਹੈ। ਆਪਾਂ ਖੜੇ ਆ ਇਸ ਵਕਤ ਸੀਕਰ ਤੋਂ ਟਲਕੇ। ਸੀਕਰ ਤੋਂ ਇਹ ਸੜਕ ਜਿਹੜੀ ਹੈਗੀ ਹੈ ਜੈਪੁਰ ਰੋਡ ਨੂੰ ਛੱਡ ਦਿੰਦੀ ਹੈ ਤੇ ਪੁਸ਼ਕਰ ਪਿੰਡਾਂ ਵਿੱਚ ਦੀ ਚੱਲੀ ਜਾਂਦੀ ਹੈ। 150 ਕਿਲੋਮੀਟਰ ਰਹਿ ਗਿਆ ਪੁਸ਼ਕਰ ਇੱਥੋਂ, ਤੇ ਸਮਾਂ ਹੋ ਗਿਆ ਲਗਭਗ 2:20 ਤੇ ਸ਼ਾਮ ਦੇ 5, 5:30 ਆਪਾਂ ਪੁਸ਼ਕਰ ਦੇ ਲਾਗੇ ਹੋਵਾਂਗੇ। ਇਧਰੋਂ ਸੱਜੇ ਪਾਸੇ ਜਦੋਂ ਆਪਾਂ ਜੈਪੁਰ ਵੱਲ ਜਾਂਦੇ ਆ ਤਾਂ ਜਿਹੜੀ ਉਹ ਅਰਾਵਲੀ ਪਰਬਤ ਹੈ, ਅਰਾਵਲੀ ਪਰਬਤ ਦੀ ਲੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਉਹੀ ਅਰਾਵਲੀ ਪਰਬਤ ਦੀ ਲੜੀ ਜਿਹੜੀ ਅਜਮੇਰ, ਅਜਮੇਰ ਤੋਂ ਅਗਾਂਹ ਮਾਊਂਟ ਆਬੂ ਨਿਕਲ ਜਾਂਦੀ ਹੈ, ਜਿਹਦੇ ਕਰਕੇ ਜਦੋਂ ਮੌਨਸੂਨ ਆਉਂਦੀ ਹੈ ਤਾਂ ਰਾਜਸਥਾਨ ਦੇ ਵਿੱਚ ਮੀਂਹ ਘੱਟ ਪੈਂਦਾ, ਕਿਉਂਕਿ ਉਹ ਰੋਕ ਲੈਂਦੀ ਹੈ ਮੌਨਸੂਨ ਪੌਣਾਂ ਨੂੰ। ਤੇ ਇਸੇ ਕਰਕੇ ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਦੇ ਵਿੱਚ ਉਹੀ ਪੌਣਾਂ ਜਿਹੜੀਆਂ ਹੈਗੀਆਂ ਅਰਾਵਲੀ ਪਰਬਤ ਕਰਕੇ ਮੀਂਹ ਜ਼ਿਆਦਾ ਪਾਉਂਦੀਆਂ। ਸੋ ਗਰਮੀ ਹਜੇ ਵੀ ਹੈ, ਤਿੱਖੀ ਹੈ ਧੁੱਪ, ਤੇ ਜਿਵੇਂ ਆਪਣੇ ਅਗਸਤ ਸਤੰਬਰ ਦੇ ਵਿੱਚ ਗਰਮੀ ਸੀ, ਉਦਾਂ ਦੀ ਗਰਮੀ ਇੱਥੇ ਹੈਗੀ ਹੈ। ਮਤਲਬ ਰਾਜਸਥਾਨ 'ਚ ਘੁੰਮਣਾ ਹੋਵੇ ਤਾਂ ਦਸੰਬਰ ਜਨਵਰੀ ਦੇ ਵਿੱਚ ਜਿਹੜਾ ਹੈਗਾ ਮਹੀਨੇ ਉਹ ਵਧੀਆ ਰਹਿੰਦੇ ਨੇ। ਚਲੋ ਦੇਖਦੇ ਹਾਂ ਪੁਸ਼ਕਰ ਮੇਲੇ ਦੇ ਰੰਗ ਢੰਗ ਕੀ ਕਹਿਣਗੇ ਜਾਂ ਮੇਲਾ ਕੀ ਕਹਿੰਦਾ। ਵੈਸੇ ਮੇਲੇ ਦੇ ਤਿੰਨ ਕੰਮ ਪੱਕੇ ਹੁੰਦੇ ਆ, ਧੁੱਪ, ਧੂੜ ਤੇ ਧੱਕੇ। ਮੇਲੇ ਦੇ ਤ੍ਰੈ ਰੰਗ ਪੱਕੇ। ਠੀਕ ਹੈ ਜੀ। ਇਹ ਆਪਾਂ ਆਫ ਰੋਡਿੰਗ ਦਾ ਸਵਾਦ ਲੈਣਾ ਜੀ।
ਆਫ ਰੋਡਿੰਗ ਦਾ ਸਵਾਦ ਲੈਣਾ ਖੜੇ ਆ।
ਬਿਨਾਂ ਸਟੈਂਡ ਤੋਂ ਖੜੇ ਆ।
ਬਿਨਾਂ ਸਟੈਂਡ ਤੋਂ ਖੜੇ ਆ ਬਈ, ਕੋਈ ਸਟੈਂਡ ਨਹੀਂ ਆ। ਇੱਕ ਉਹ ਖੌਜੀ ਜਾਂਦਾ।
ਇੱਕ ਉਹ ਬਾਈ ਖੌਜੀ ਜਾਂਦਾ ਹਿਮਾਲਿਅਨ ਵਾਲਾ। ਬਾਊ ਜੀ ਦਾ ਐਨ ਪੂਰਾ ਆਈਡੀਆ ਐ ਹੁੰਦਾ ਵੀ ਹਾਂ ਠੀਕ ਹੈ ਯਾਰ। ਹੁਣ ਰੀਲਾਂ ਰੂਲਾਂ ਬਣਾਉਂਦੇ ਆ ਕਹਿੰਦੇ। ਚੈੱਕ। ਹਿਮਾਲਿਅਨ ਹੋਰ ਵੀ ਕਹਿੰਦੇ ਕਿੱਥੇ ਫਸਾ ਤੇ ਲਿਆ ਕੇ। ਇਹ ਚੰਗਾ ਭਲਾ ਸੜਕ ਤੇ ਤੁਰਿਆ ਜਾਂਦਾ ਸੀਗਾ, ਹੁਣ ਐਵੇਂ ਰੇਤੇ 'ਚ ਪਾ ਲਿਆ ਕੇ। ਠੀਕ ਹੈ ਯਾਰ।
ਮਹਾਰਾਜ ਉੱਤੇ ਕਿਉਂ ਨਹੀਂ ਚੜ੍ਹਦੇ?
ਮਹਾਰਾਜ ਉੱਤੇ ਚੜ੍ਹਦੇ ਫਿਰ ਦਬਦਾ ਹੈ। ਐਂ ਲੈ ਕੇ ਜਾਣਗੇ, ਤੁਰ ਕੇ ਲੈ ਕੇ ਜਾਣਗੇ। ਕਰ ਰਸਤਾ ਨਹੀਂ ਇਹਨਾਂ ਦੀ ਹੈ। ਵਰਤੇ ਹੀ ਕਿਹੜਾ ਪਾਣਾ ਤਾਂ ਹੁਣ। ਰਾਜਸਥਾਨ ਦਾ ਇਹ ਰੰਗ ਬਹੁਤ ਹੀ ਵੱਖਰਾ ਹੈ। ਰਾਜਸਥਾਨ ਦਾ ਜਦੋਂ ਆਪਾਂ ਨਾਂ ਲੈਂਦੇ ਆ ਤਾਂ ਆਪਣੇ ਜ਼ਿਹਨ 'ਚ ਟਿੱਬੇ ਵਗੈਰਾ ਆਉਂਦੇ ਆ। ਠੀਕ ਹੈ, ਟਿੱਬੇ ਵੀ ਆ, ਪਰ ਇਹਨਾਂ ਟਿੱਬਿਆਂ ਤੋਂ ਪਰਲੇ ਪਾਸੇ ਇੱਕ ਤੁਹਾਨੂੰ ਪਹਾੜਾਂ ਦੀ ਲੜੀ ਵੀ ਦਿਖਾਈ ਦੇਊਗੀ। ਨੰਗੀ ਅੱਖ ਨਾਲ ਦਿਖਾਈ ਦਿੰਦੀ ਹੈ, ਪਰ ਜਦੋਂ ਜ਼ੂਮ ਕਰਦੇ ਆ ਤਾਂ ਉਹ ਪਹਾੜ ਦੀਂਹਦੇ ਆ।
ਤੇ ਜਿਹੜੇ ਇਲਾਕੇ ਵਿੱਚ ਦੀ ਆਪਾਂ ਲੰਘੀ ਜਾਂਦੇ ਆ, ਇਹ ਨਗੌਰ ਜ਼ਿਲ੍ਹੇ 'ਚ ਹੈ।
ਬਾਬੇ ਨੇ ਐਡਾ ਸੋਹਣਾ ਪਹਿਰਾਵਾ ਪਾਇਆ।
ਕਿਆ ਬਾਤ ਹੈ, ਇਹ ਨਗੌਰ ਜ਼ਿਲ੍ਹੇ 'ਚ ਹੈ ਤੇ ਪਿੱਛੇ ਆਪਾਂ ਸੀਕਰ ਜ਼ਿਲ੍ਹਾ ਲੰਘ ਕੇ ਆਏ ਆ। ਸੀਕਰ ਉਹੀ
ਉਹ ਦੇਖ ਲਓ ਕਰਤੱਬ ਹੋਈ ਜਾਂਦੇ ਆ।
ਗੰਢਿਆਂ ਵਾਸਤੇ ਮਸ਼ਹੂਰ ਹੈ ਜਿਹੜਾ। ਇੱਧਰ ਸਾਡੇ ਬੇਲੀ ਜਿਹੜੇ ਹੈਗੇ ਆਫ ਰੋਡਿੰਗ ਕਰੀ ਜਾਂਦੇ ਆ। ਕਢਾ ਦੇਗਾ ਬਾਵੇ ਤੂੰ ਯਾਰ।
ਆਫ ਰੋਡਿੰਗ ਨਹੀਂ ਕਹਿ ਸਕਦੇ, ਫੋਟੋ ਖਿਚਾਉਣ ਗਏ ਸੀ ਪਰ ਹੁਣ ਮੋਟਰਸਾਈਕਲ ਫਸ ਗਿਆ, ਆਫ ਰੋਡਿੰਗ ਬਣ ਗਈ।
ਹੁਣ ਕੱਢੀ ਜਾਂਦੇ ਆ, ਹੁਣ ਕੱਢੀ ਜਾਂਦੇ ਆ। ਆਫ ਰੋਡਿੰਗ ਦਾ ਅਸੀਂ ਕਹਿ ਰਹੇ ਆ, ਹੁਣ ਤੁਸੀਂ ਆਹ ਜਿਹੜਾ ਪੰਗਾ ਲਿਆ ਸੀ ਉਹ ਸੈੱਟ ਕਰ ਰਹੇ ਆ। ਤੇ ਪਿੱਛੇ ਜਿਹੜੀ ਖੇਤੀ ਸੀਗੀ, ਉਹ ਇਹਨਾਂ ਦੀ ਖੇਤੀ ਜਿਹੜੀ ਡ੍ਰਿਪ ਸਿਸਟਮ ਨਾਲ ਹੈ, ਫੁਹਾਰੇ ਲੱਗੇ ਹੋਏ ਆ। ਪਾਣੀ ਦਾ ਇਹ ਸਰੋਤ ਇਕੱਠਾ ਕਰ ਲੈਂਦੇ ਆ ਤੇ ਫਿਰ ਉਹਨੂੰ ਮੋਟਰ ਦੇ ਨਾਲ ਹੌਲੀ ਹੌਲੀ ਗਾਂਹ ਜਿਹੜਾ ਹੈਗਾ ਖੇਤਾਂ ਵਿੱਚ ਪਾਣੀ ਦੇ ਦਿੰਦੇ ਆ। ਜੋਤਾਂ ਛੋਟੀਆਂ, ਖੇਤਾਂ ਦੇ ਘਰ ਛੋਟੇ ਆ, ਤੇ ਪਰ ਸਬਜ਼ੀਆਂ ਵਗੈਰਾ ਤੇ ਨਾਲ ਜਿਹੜੇ ਹੋਰ ਜਿਹੜੀ ਹੈਗੀਆਂ ਫਸਲਾਂ ਇਹ ਬੀਜ ਲੈਂਦੇ। ਆਓ ਜੀ ਸੁੱਖਾ ਜੀ ਆਓ, ਚਲੋ ਆਉਣ ਦਿਓ।
ਇਹ ਉਹੀ ਹੈ ਤੇਰੇ ਕਪਿਲ ਤੋਂ ਦੁਬਾਰਾ।
ਸਾਹਮਣੇ ਦਿਖਾਈ ਦਿੰਦੇ ਹਲਕੇ ਹਲਕੇ ਪਰਬਤ ਤੇ ਨਾਲ ਉਹਨਾਂ ਦੇ ਰਾਜਸਥਾਨੀ ਖੇਤ ਤੇ ਨਾਲ ਆਉਂਦੀ ਜੈਪੁਰ ਤੋਂ ਟ੍ਰੇਨ ਦੀ ਪਟੜੀ, ਇਹ ਜੈਪੁਰ ਤੋਂ ਆਉਂਦੀ ਹੈ ਜੀ।
ਕਿਹੜੀ ਸ਼ਰਾਬ? ਇਹ ਬਾਈ ਅਰਾਵਲੀ ਪਰਬਤ ਸ਼੍ਰੰਖਲਾ ਚੱਲ ਪਈ ਹੈ ਨਾ।
ਹਾਂਜੀ, ਇਹ ਅਰਾਵਲੀ ਪਰਬਤ ਸ਼੍ਰੰਖਲਾ। ਤੇ ਇੱਥੇ ਜਦੋਂ ਆਪਾਂ ਗਾਂਹ ਕਿਸ਼ਨਗੜ੍ਹ ਨੂੰ ਰਾਹ ਜਿਹੜਾ ਹੈਗਾ, ਉੱਥੇ ਮਾਰਬਲ ਡੰਪ ਹੈ ਇੱਕ।
ਹਾਂ ਹਾਂਜੀ।
ਉਹ ਜਿਵੇਂ ਮੋਰਾਕੋ ਨਹੀਂ ਹੁੰਦਾ, ਮੋਰਾਕੋ ਜਾਂ ਚਿੱਟੇ ਚਿੱਟੇ ਜਿਹੇ ਆਪਣਾ ਹੈਗਾ ਘਰ ਨਹੀਂ, ਜਗ੍ਹਾ ਜਿਹੀ ਆਉਂਦੀ ਹੈ, ਉਹੋ ਜਿਹਾ ਭੁਲੇਖਾ ਪਾਉਂਦਾ ਉਹ ਕਿਸ਼ਨਗੜ੍ਹ ਵਾਲਾ।
ਘਰ ਆਉਂਦੇ ਆ। ਹਾਂ ਹਾਂ। ਅੱਛਾ, ਅੱਗੇ ਆਊਗਾ।
ਜਾਵਾਂਗੇ ਉੱਥੇ ਵੀ। ਤੇ ਬਹੁਤ ਸੋਹਣਾ ਇਲਾਕਾ, ਚਾਰੇ ਪਾਸੇ ਮਤਲਬ ਜਿਹੜੇ ਹੈਗੇ ਇਹ ਹਲਕੇ ਹਲਕੇ ਅਰਾਵਲੀ ਪਰਬਤ ਲੜੀ ਜਿਹੜੇ ਉਹਦੇ ਪਹਾੜ ਆਉਣ ਲੱਗ ਗਏ ਆ। ਤੇ ਸੀਨ ਸੋਹਣਾ ਸੀਗਾ ਵੇਖਣਾ ਸੀ। ਪਾਣੀ ਦੀ ਕਮੀ ਕਰਕੇ ਜਿਹੜੇ ਖੇਤ ਹੈ ਉਹਨਾਂ ਦੇ ਵਿੱਚ ਖਾਲੇ ਨਹੀਂ ਤੁਹਾਨੂੰ ਦਿਖਾਈ ਦੇਣਗੇ, ਤੇ ਜਿਹੜੀ ਖੇਤੀ ਹੈ ਉਹ ਪਾਈਪ ਸਿਸਟਮ ਜਾਂ ਡ੍ਰਿਪ ਸਿਸਟਮ ਦੇ ਨਾਲ ਹੀ ਹੁੰਦੀ ਹੈ। ਸੋ ਉਵੇਂ ਹੀ ਚੱਲਦਾ ਹੈ ਕੰਮ।
ਅਲੇ ਕੀ ਦੀ ਨੀਜੇ।
ਫੋਟੋ ਖੀਚਣੀ ਥੋੜੀ ਜਾ ਸਕੇ ਯਾਰ।
ਲਓ ਜੀ, ਪੁਸ਼ਕਰ ਦੇ ਮੇਲੇ ਦਾ ਪਹਿਲਾ ਦ੍ਰਿਸ਼ ਤੁਹਾਡੇ ਸਾਹਮਣੇ। ਤੇ ਜਿਹੋ ਜਿਹੇ ਆਹ ਝੂਲੇ ਚੰਡੋਲ ਲੱਗੇ ਹੋਏ ਆ, ਇਹੋ ਜਿਹੇ ਅਸੀਂ ਅੱਜ ਤੱਕ ਕਦੇ ਨਹੀਂ ਵੇਖੇ ਸੀਗੇ, ਨਾ ਤਾਂ ਮੁਕਤਸਰ ਦੇ ਮਾਘੀ ਮੇਲੇ 'ਤੇ, ਨਾ ਹੀ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ 'ਤੇ, ਨਾ ਹੀ ਵਿਸਾਖੀ ਦੇ ਮੇਲੇ 'ਤੇ। ਜਗਰਾਵਾਂ ਦੀ ਤੇ ਛਪਾਰ ਦੀ ਰੌਸ਼ਨੀ ਭਾਰੀ ਮੰਨੀ ਜਾਂਦੀ ਆਪਣੇ ਪੰਜਾਬ 'ਚ, ਪਰ ਇਹ ਸਾਨੂੰ ਪਹਿਲਾ ਤਜਰਬਾ ਸਾਡਾ ਹੈ ਪੁਸ਼ਕਰ ਦੇ ਮੇਲੇ ਦਾ। ਪੁਸ਼ਕਰ ਦੇ ਮੇਲੇ ਦੀ ਗੱਲ ਕਰੀਏ ਤਾਂ ਪੁਸ਼ਕਰ ਦਾ ਮੇਲਾ ਕੱਤਕ ਦੀ ਪੁੰਨਿਆ ਨੂੰ ਇੱਥੇ ਇਸ਼ਨਾਨ ਹੁੰਦਾ ਹਿੰਦੂ ਧਰਮ ਦੀ ਮਾਨਤਾ ਦੇ ਅਨੁਸਾਰ, ਤੇ ਕੱਤਕ ਦੇ ਮਹੀਨੇ ਵਿੱਚ ਇਹ 5 ਦਿਨ ਜਿਹੜਾ ਹੈ ਮੇਲਾ ਭਰਦਾ ਹੈ। ਤੇ ਲਗਭਗ 5 ਤੋਂ 6 ਲੱਖ ਕਹਿੰਦੇ ਜਿਹੜੇ ਵਿਜ਼ਿਟਰ ਹੈ, ਲੋਕ ਇੱਥੇ ਮੇਲੇ 'ਤੇ ਆਉਂਦੇ ਹੈ।
ਇਸ ਮੇਲੇ ਦੀ ਵਿਲੱਖਣਤਾ ਸਾਨੂੰ ਇੱਥੇ ਪੁੱਜ ਕੇ ਪਤਾ ਲੱਗਦੀ ਹੈ ਵੀ ਯਾਰ ਲੋਕ ਬਿਲਕੁਲ ਵੀ ਹੁੱਲੜਬਾਜੀ ਜਾਂ ਹੁੜਦੰਗਬਾਜੀ ਦੇ ਵਿੱਚ ਨਹੀਂ ਹੈਗੇ। ਬੜੇ ਹੀ ਸਲੀਕੇ ਨਾਲ, ਬੜੀ ਸ਼ਾਂਤੀ ਨਾਲ ਆਪਦਾ ਉਹ ਮੇਲਾ ਦੇਖਦੇ ਆ। ਅਸੀਂ ਜਦੋਂ ਇੱਥੇ ਅੰਦਰ ਆਏ ਹਾਂ ਮੇਲਾ ਗਰਾਊਂਡ ਦੇ ਵਿੱਚ, ਤਾਂ ਇਹ ਇੱਕ ਵੱਖਰਾ ਲਾਇਆ ਹੋਇਆ ਉਹਨਾਂ ਨੂੰ ਚੰਡੋਲਾਂ ਵਾਲਾ। ਇੱਥੇ ਲੋਕ ਕੀ ਇਹ ਝੂਟੇ ਲੈ ਰਹੇ ਆ, ਆਪਦਾ ਕੁਝ ਖਾ ਪੀ ਰਹੇ ਆ ਤੇ ਨਾਲ ਨਾਲ ਜਿਹੜਾ ਹੈਗਾ ਉਹ ਗਾਣੇ ਜਿਹੜੇ ਵਜਾਉਣੇ ਉਹ ਸੁਣੀ ਜਾਂਦੇ ਆ। ਸੋ ਬੜਾ ਸੇਫ ਤੇ ਬੜਾ ਸ਼ਾਂਤ ਜਿਹਾ ਲੱਗਿਆ। ਮੇਲਿਆਂ ਵਾਂਗੂ ਮੇਲਾ ਤਾਂ ਹੈ, ਪਰ ਮੇਲੇ ਦੇ ਵਿੱਚ ਉਹ ਧੱਕਿਆਂ ਵਾਲਾ ਤੇ ਜਾਂ ਲੜਾਈਆਂ ਪੜਾਈਆਂ ਵਾਲਾ ਕੰਮ ਨਹੀਂ ਹੈ। ਇਸੇ ਕਰਕੇ ਸਾਨੂੰ ਲੱਗਿਆ ਵੀ ਹਾਂ ਯਾਰ ਵਰਥ it ਹੈ, ਇਹ ਆਉਣਾ ਚਾਹੀਦਾ ਪੁਸ਼ਕਰ ਦੇ ਮੇਲੇ 'ਚ। ਇੱਕ ਵਾਰੀ ਤਾਂ ਜ਼ਿੰਦਗੀ 'ਚ ਪੁਸ਼ਕਰ ਦਾ ਮੇਲਾ ਸਾਨੂੰ ਜ਼ਰੂਰ ਦੇਖਣਾ ਚਾਹੀਦਾ। ਤੇ ਇਹਦੇ ਹੋਰ ਜੇ ਖਾਸੀਅਤ ਦੀ ਗੱਲ ਕਰੀਏ ਆਪਾਂ, ਤਾਂ ਇਹਦੇ ਨਾਲ ਹੀ ਇੱਕ ਮੇਲਾ ਗਰਾਊਂਡ ਹੈ। ਉਸ ਮੇਲਾ ਗਰਾਊਂਡ ਦੇ ਵਿੱਚ ਜਦੋਂ ਆਪਾਂ ਪਹੁੰਚਦੇ ਹਾਂ ਤਾਂ ਉੱਥੇ ਇਹ ਵੱਖੋ ਵੱਖਰੇ ਰੰਗਾ ਰੰਗ ਪ੍ਰੋਗਰਾਮ ਕਰਾਉਂਦੇ ਆ। ਇੱਥੇ ਹੀ ਇਹ ਊਠਾਂ ਨੂੰ ਸ਼ਿੰਗਾਰਨ ਦੇ, ਘੋੜਿਆਂ ਨੂੰ ਸ਼ਿੰਗਾਰਨ ਦੇ, ਲੰਮੀਆਂ ਮੁੱਛਾਂ ਵਾਲੇ ਕਬੱਡੀ ਦੇ ਮੁਕਾਬਲੇ ਅੰਗਰੇਜ਼ਾਂ ਦੇ ਤੇ ਹਿੰਦੁਸਤਾਨੀਆਂ ਦੇ ਉਹ ਕਰਾਉਂਦੇ ਆ। ਤੇ ਆਹ ਸਾਡੇ ਸਾਹਮਣੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਭੰਗੜਾ ਅਖੀਰਲਾ ਜਿਹੜਾ ਆਈਟਮ ਆ ਉਹ ਭੰਗੜਾ ਪੇਸ਼ ਕੀਤੀ ਜਾ ਰਹੀ ਹੈ ਤੇ ਭੰਗੜੇ ਨੂੰ ਰਾਜਸਥਾਨੀ ਡਾਂਸ ਦੇ ਨਾਲ ਇਹ ਮਿਲਾ ਕੇ ਪੇਸ਼ ਕਰ ਰਹੇ ਆ। ਪੁਸ਼ਕਰ ਦਾ ਮੇਲਾ ਇਸੇ ਕਰਕੇ ਬਾਹਰਲੇ ਲੋਕਾਂ ਦੇ ਵੀ ਮਨਾਂ ਵਿੱਚ ਖਿੱਚ ਦਾ ਕੇਂਦਰ ਹੈ, ਕਿਉਂਕਿ ਇੱਥੇ ਉਹ ਸੇਫ ਤੇ ਬੜਾ ਹੀ ਰਾਜਸਥਾਨੀ ਕਲਚਰ ਨੂੰ ਮਾਣਦੇ ਆ। ਕੱਲ੍ਹ ਰਾਤ ਆਪਾਂ ਪਿੰਡੋਂ ਚੱਲ ਕੇ ਇੱਥੇ ਰੁਕੇ ਸੀਗੇ। ਇਹ ਆਪਣੇ ਪਿੰਡ ਦੇ ਬਾਈ ਰਾਜਾ ਸਿੰਘ ਦਾ ਜਿਹੜਾ ਹੈਗਾ ਸਟੱਡ ਫਾਰਮ ਹੈ, ਰਾਜਾ ਬਰਾੜ ਸਟੱਡ ਫਾਰਮ। ਪੁਸ਼ਕਰ ਦੇ ਮੇਲੇ ਵਿੱਚ ਇਹ ਆਏ ਸਾਲ ਆਉਂਦੇ ਆ ਤੇ ਰਾਤ ਇੱਥੇ ਇਹਨਾਂ ਕੋਲ ਰੁਕੇ ਆ ਤੇ ਹੁਣ ਜਿਹੜਾ ਹੈ ਤਿਆਰ ਹੋ ਕੇ ਆਪਾਂ ਇੱਦੋਂ ਅੱਗੇ ਚੱਲ ਪਾਵਾਂਗੇ। ਘੋੜਿਆਂ ਦੀ ਰੱਖ ਰਖਾਈ ਤੇ ਘੋੜਿਆਂ ਨੂੰ ਪਾਲਣ ਦਾ ਇੱਕ ਵੱਖਰਾ ਹੀ ਸ਼ੌਂਕ ਹੈ ਤੇ ਇਹ ਸ਼ੌਂਕ ਬਾਈ ਜਿਹੜਾ ਹੈਗਾ ਬਹੁਤ ਹੀ ਬਖੂਬੀ ਨਿਭਾ ਰਿਹਾ। ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ ਜਦੋਂ ਬਾਅਦ ਚ ਆਏ ਦੁਪਹਿਰੇ ਜਾਂ ਦਿਨੇ ਬੈਠੇ। ਤੇ ਮੇਲਾ ਜਿਹੜਾ ਹੈਗਾ ਹੁਣ ਉਹ ਭਰ ਚੁੱਕਿਆ। ਆਪਣੇ ਜਿਹੜੇ ਜਾਨਵਰਾਂ ਦੀ ਸਫਾਈ ਵਗੈਰਾ ਕਰੀ ਜਾਂਦੇ ਆ ਬੇਲੀ ਸਾਰੇ, ਤੇ ਇੱਧਰਲੇ ਪਾਸੇ ਊਠਾਂ ਵਾਲਾ ਵੀ ਹੈਗਾ। ਪੁਸ਼ਕਰ ਦਾ ਮੇਲਾ ਊਠਾਂ ਦੇ ਤੇ ਘੋੜਿਆਂ ਦੇ ਮੇਲੇ ਕਰਕੇ ਜਾਣਿਆ ਜਾਂਦਾ। ਤੇ ਹੁਣ ਆਪਾਂ ਊਠਾਂ ਵਾਲੀ ਮੰਡੀ 'ਚ ਆ ਗਏ ਆ। ਊਠ ਜਿਹੜੇ ਹੈਗੇ ਆ ਬਾਈਆਂ ਨੇ ਸ਼ਿੰਗਾਰੇ ਵੇ ਆ। ਕੀ ਲਾ ਕੇ ਸਾਰੇ ਸ਼ਿੰਗਾਰੇ ਬਾਈ?
ਸ਼ਿੰਗਾਰੇ ਫੰਮਣ, ਫੰਮਣ ਬਾਈ, ਮੈਨੂੰ ਪਤਾ ਨਹੀਂ ਸੀ, ਮੇਰੇ ਬਾਈ ਨੇ ਦੱਸਿਆ।
ਫੁੰਮਣ ਲਾ ਕੇ ਸ਼ਿੰਗਾਰੇ ਵੇ ਆ। ਹਾਂ,
ਮੈਂ ਕਿਹਾ ਹੁੰਦਾ ਕੀ ਆ ਫੰਮਣ? ਉਹ ਫੁੱਲ ਜਿਹਾ ਲੱਗਿਆ ਹੁੰਦਾ ਨਾ।
ਉਹ ਤੇ ਇੱਕ ਬੋਲੀ ਵੀ ਹੈ ਬਾਈ, ਫੁੰਮਣ ਨਾਲ ਸ਼ਿੰਗਾਰਿਆ ਬੋਤਾ ਹੌਲੀ ਹੌਲੀ ਤੋਰੀ ਦਾ, ਮੈਂ ਨਾ ਬਹਿੰਦੀ ਜ਼ਾਲਮਾ ਬੋਤਾ ਚੋਰੀ ਦਾ।
ਅੱਛਾ, ਤੋਰੀ ਦਾ ਉਹ ਤਾਂ ਚੋਰੀ ਦਾ। ਠੀਕ ਹੈ,
ਇਹ ਪੁਰਾਣੇ ਸਮੇਂ ਦੀ ਬੋਲੀ ਹੈ। ਸੋਹਣਾ ਮਾਹੌਲ ਹੈ ਤੇ ਸਾਰੇ ਮੇਰੇ ਵੀਰ ਜਿਹੜੇ ਹੈਗੇ ਫੋਟੋਗ੍ਰਾਫੀ, ਵੀਡੀਓਗ੍ਰਾਫੀ ਤੇ ਬਾਵਾ ਵੈਸੇ ਹੀ ਆਨੰਦ ਮਾਰ ਰਿਹਾ।
ਹਾਂ ਬਹੁਤ ਸੋਹਣਾ।
ਚੱਕ ਲੱਸੀ ਰੋ ਰਾਤ ਦੀ। ਕਿਆ ਬਾਤ ਹੈ ਯਾਰ, ਕੜਿਆਂ ਦੇ ਵਿੱਚ ਘੁੰਗਰੂ ਪਾਏ ਆ, ਕੜੇ ਪਾਏ ਆ ਥੱਲੇ, ਐ ਛਣ ਛਣ ਕਰਦੇ ਜਾਂਦੇ ਆ। ਸ਼ਿੰਗਾਰੇ ਆ ਬੋਤੇ ਨੇ ਗੱਡੀਆਂ ਬੱਗੀਆਂ ਤੇ ਅੰਗਰੇਜ਼ ਤੇ ਜਿਹੜੇ ਸੈਲਾਨੀ ਆਉਂਦੇ ਆ ਇਹ ਝੂਟੇ ਲੈਂਦੇ ਆ। ਬਾਬੇ ਲੈਣਾ ਝੂਟਾ ਬਾਈ?
ਪੁਸ਼ਕਰ ਦੇ ਮੇਲੇ ਦੀ ਖੂਬਸੂਰਤੀ ਥੋੜ੍ਹੀ ਜਿਹੀ ਉੱਚੀ ਥਾਂ ਤੋਂ। ਤੇ ਜੇ ਆਪਾਂ ਗੱਲ ਕਰੀਏ ਮੇਲਿਆਂ ਦੀ ਤਾਂ ਮਾਘੀ ਦਾ ਮੇਲਾ, ਵਿਸਾਖੀ ਦਾ ਮੇਲਾ ਭਰਦੇ ਜ਼ਰੂਰ ਆ ਪੰਜਾਬ 'ਚ, ਪਰ ਜਿਹੜੀ ਖੂਬਸੂਰਤੀ ਪੁਸ਼ਕਰ ਦੀ ਹੈ ਉਹ ਬਿਆਨਣ ਯੋਗ ਹੀ ਨਹੀਂ। ਠੀਕ ਹੈ ਜੀ, ਤੁਸੀਂ ਇੱਥੇ ਆ ਕੇ ਇਹਨੂੰ ਵੇਖ ਸਕਦੇ ਹੋ, ਬਿਆਨ ਨਹੀਂ ਕੀਤੀ ਜਾ ਸਕਦੀ। ਨੰਗੀ ਅੱਖ ਦੇ ਨਾਲ ਇਹ ਖੂਬਸੂਰਤੀ ਕਮਾਲ ਹੈ। ਊਂਠ, ਊਠਾਂ ਦੇ ਛੋਟੇ ਛੋਟੇ ਨਿਆਣੇ, ਊਂਠ ਨੂੰ ਡਗਰਾ ਕਹਿੰਦੇ ਆ ਇਹਨਾਂ ਦੀ ਭਾਸ਼ਾ 'ਚ। ਕਿਆ ਬਾਤ ਹੈ। ਤੇ ਇੱਧਰ ਖੜੀ ਹੈ ਲੈਣ ਦੀ ਲੈਣ, ਪਾਲ ਦੀ ਪਾਲ, ਤੇ ਅੰਗਰੇਜ਼ ਜਿਹੜੇ ਹੈਗੇ ਲੋਕ ਉਹ ਫੋਟੋਆਂ ਖਿੱਚੀ ਜਾਂਦੇ ਇਹਨਾਂ ਦੀਆਂ। ਸੋਹਣਾ ਮਾਹੌਲ ਆ। ਉੱਪਰ ਜਿਹੜਾ ਮੰਦਿਰ ਹੈ ਉਹ ਮਾਤਾ ਦਾ ਮੰਦਿਰ ਹੈ, ਉਹਨੂੰ ਟ੍ਰੇਲ ਜਾਂਦੀ ਹੈ, ਟਿੰਬਰ ਟ੍ਰੇਲ, ਤੇ ਨਾਲ ਹੀ ਉਹਦੀਆਂ 700 ਪੌੜੀਆਂ ਵੀ ਹੈ, ਉਹਦੇ ਦਰਸ਼ਨ ਕੀਤੇ ਜਾ ਸਕਦੇ ਆ। ਖੁੱਲ੍ਹੇ ਡੁੱਲੇ ਮਾਹੌਲ ਦੇ ਵਿੱਚ ਪੰਜਾਬੀ ਗੱਭਰੂ ਆਪਣੇ ਟ੍ਰੈਡੀਸ਼ਨਲ ਪਹਿਰਾਵੇ ਦੇ ਵਿੱਚ ਬੋਤਿਆਂ ਦੇ ਨਾਲ ਸੌਦੇ ਹੋਈ ਜਾਂਦੇ ਆ। ਠੀਕ ਹੈ, ਕਿਆ ਬਾਤ ਹੈ। ਊਠਾਂ ਦੇ ਸੌਦੇ ਐਂ ਹੁੰਦੇ ਆ, ਵਪਾਰੀ ਕਰਾਉਂਦੇ ਆ। ਲੈ ਵੀ ਉਹ ਬੇਲੀ ਊਠਣੀ ਦਾ ਦੁੱਧ ਚੋਈ ਜਾਂਦਾ, ਧਾਰਾਂ ਮਾਰੀ ਜਾਂਦਾ। ਕਿਆ ਬਾਤ ਹੈ। ਕਿਸੇ ਦਾ ਨਹੀਂ ਬਹਿੰਦਾ ਹੋਇਆ, ਆਪਾਂ ਤਾਂ ਕਰ ਲਾਂਗੇ।
ਨਾ ਚੈੱਕ ਕਰਾਇਆ ਕਰ, ਜਿੱਦੇ ਮੇਰੀਆਂ ਖਿੱਚਣ ਲੱਗ ਗਿਆ ਉਹਦੇ ਚੈੱਕ ਕਰਾਇਆ ਕਰ।
ਤੇ ਲਟੋ ਪੀਂਘ ਹੋਏ ਪਏ ਆ ਬਾਈ ਕੈਮਰਿਆਂ ਵਾਲੇ ਵੀ ਉਹ ਕਿਵੇਂ ਕਿਵੇਂ ਤੇ ਕੀ ਕਰਦਾ। ਲੈ ਚੱਕ ਇਹ ਆ ਲਓ।
ਇਹ ਗੱਲ ਤਾਂ ਉਦੋਂ ਦੀ ਹੋਈ ਵੀ ਹੈ ਜਦੋਂ ਦਾ
ਮੇਲੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ ਮਿਲਦੇ ਆ। ਇੱਥੇ ਫੋਟੋ ਸ਼ੂਟ ਵੀ ਹੋਈ ਜਾਂਦਾ, ਪ੍ਰੀ ਵੈਡਿੰਗ ਸ਼ੂਟ ਵੀ ਹੋਈ ਜਾਂਦਾ, ਸਾਰਾ ਕੁਝ ਚੱਲੀ ਜਾਂਦਾ ਇੱਥੇ, ਰੀਲਾਂ ਹੀ ਬਣੀ ਜਾਂਦੀਆਂ। ਤੇ ਆਹ ਦੋ ਬੰਦੇ ਜਿਹੜੇ ਹੈਗੇ ਆ ਇਹ ਆਪਦੇ ਮਾਹੌਲ 'ਚ ਚੱਲੀ ਜਾਂਦੇ ਆ। ਮੇਲੇ ਦਾ ਉਹ ਬਾਜ਼ਾਰ ਜਿੱਥੇ ਲੋਕ ਕੜਾਹੀਆਂ, ਤਵੇ, ਲੋਹੇ ਦਾ ਇਹਨਾਂ ਦਾ ਆਪਦਾ ਬਣਾਇਆ ਹੋਇਆ ਸਮਾਨ ਵੇਚਦੇ ਆ, ਛਾਨਣੀਆਂ ਤੇ ਬੱਠਲ ਜਾਂ ਜਿਹੜੀਆਂ ਊਠਾਂ ਦੀਆਂ ਮੁਹਾਰਾਂ, ਊਠਾਂ ਨੂੰ ਸਜਾਉਣ ਵਾਲੇ ਜਿਹੜੇ ਫੁੰਮਣ, ਉਹ ਸਾਰਾ ਕੁਝ ਜਿਹੜੇ ਆਪ ਬਣਾਉਂਦੇ ਆ, ਜਾਂ ਚਮੜੇ ਦੇ ਜਿਹੜੀਆਂ ਬੈਲਟਾਂ ਜਾਂ ਚਮੜੇ ਤੋਂ ਹੋਰ ਸਮਾਨ ਆ, ਉਹ ਇਹਨਾਂ ਨੇ ਸਜਾਇਆ ਹੋਇਆ। ਇਹ ਮੇਲਾ ਗਰਾਊਂਡ ਦੇ ਸਾਹਮਣੇ ਜਿੱਥੇ ਚੰਡੋਲਾਂ ਦੇਖੀਆਂ ਸੀ ਆਪਾਂ ਰਾਤ, ਉਹਦੇ ਸਾਹਮਣੇ ਆ ਬਿਲਕੁਲ। ਤੇ ਰਸਤਾ ਜਾਂਦਾ ਹੈਗਾ ਬ੍ਰਹਮਾ ਟੈਂਪਲ ਨੂੰ, ਜਿਹੜਾ ਬ੍ਰਹਮਾ ਜੀ ਦਾ ਇੱਕੋ ਇੱਕ ਮੰਦਿਰ ਹੈ ਹਿੰਦੁਸਤਾਨ ਦੇ ਵਿੱਚ। ਖੈਰ ਉਹ ਤੋਂ ਬਾਅਦ ਹੋਰ ਬਣ ਗਿਆ, ਪਰ ਸਭ ਤੋਂ ਪਹਿਲਾ ਮੰਦਿਰ ਇੱਥੇ ਹੀ ਸੀਗਾ। ਤੇ ਉਹ ਮੰਦਿਰ ਵੱਲ ਦੇ ਰਸਤੇ ਦੇ ਵਿੱਚ ਇਹ ਸਾਰਾ ਬਾਜ਼ਾਰ ਲੱਗਿਆ ਹੋਇਆ। ਆਹ ਹੈਗਾ ਜੀ ਰਸਤਾ ਬ੍ਰਹਮਾ ਮੰਦਿਰ ਨੂੰ ਜਾਂਦਾ, ਜਗਤ ਪਿਤਾ ਬ੍ਰਹਮਾ।
ਹਿੰਦੂ ਮਿਥੋਲੋਜੀ ਜਾਂ ਹਿੰਦੂ ਧਰਮ ਦੇ ਅਨੁਸਾਰ ਜਿਹੜਾ ਬ੍ਰਹਮਾ ਹੈਗਾ ਉਹ ਸ੍ਰਿਸ਼ਟੀ ਦਾ ਰਚਨਹਾਰ ਹੈ। ਉਹਨਾਂ ਨੇ ਸਾਰੀ ਸ੍ਰਿਸ਼ਟੀ ਜਿਹੜੀ ਰਚੀ ਹੈਗੀ ਆ। ਉਸ ਤੋਂ ਬਾਅਦ ਵਿਸ਼ਨੂੰ ਜਿਹੜਾ ਰਿਜ਼ਕ ਦਿੰਦਾ ਤੇ ਸ਼ਿਵ ਜਿਹੜਾ ਹੈਗਾ ਲੋਕਾਂ ਦੇ ਨਿਬੇੜੇ ਕਰਦਾ। ਸੋ ਇਹ ਰਸਤਾ ਉੱਧਰ ਨੂੰ ਜਾਂਦਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਸ਼ਰਧਾਲੂ ਆ ਉਹ ਆਈ ਜਾਂਦੇ ਆ। ਕੋਈ ਵੀ ਇਹਦੇ ਵਿੱਚ ਕੋਈ ਕਾਹਲ ਨਹੀਂ ਕਿਸੇ ਸ਼ਰਧਾਲੂ ਦੀ, ਭੀੜ ਹੈਗੀ ਆ ਪਰ ਕੋਈ ਵੀ ਧੱਕਾ ਮੁੱਕੀ ਨਹੀਂ। ਪੂਰਾ ਜਿਹੜਾ ਬਾਜ਼ਾਰ ਆ ਉਹ ਸਜਿਆ ਹੋਇਆ, ਉੱਪਰ ਲੜੀਆਂ ਲੁੜੀਆਂ ਲਾ ਕੇ। ਸਾਹਮਣੇ ਜਿੱਧਰ ਆਹ ਰਸਤਾ ਹੁਣ ਦੇਖ ਰਹੇ ਹੋ ਕੈਮਰੇ 'ਚ, ਇੱਧਰ ਸਰੋਵਰ ਨੂੰ ਰਾਹ ਜਾਂਦਾ, ਇੱਧਰ ਆਹ ਪਿਛਲੇ ਪਾਸੇ ਮੰਦਿਰ ਦਾ ਹੀ ਨਿਰਮਾਣ, ਮੰਦਿਰ ਦੀ ਇਮਾਰਤ ਹੈ। ਇਹ ਮੰਦਿਰ ਦੇ ਅੰਦਰ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਅਲਾਊਡ ਨਹੀਂ, ਸੋ ਮਾੜਾ ਜਿਹਾ ਜਿਹੜਾ ਕਲਿੱਪ ਆਪਾਂ ਇੱਥੋਂ ਲਈਏ।
सरोवर के घाटों पर गंदगी नहीं फैलाएं। स्नान करते समय गहरे पानी की ओर नहीं जाएं। सीढ़ियों पर बैठकर स्नान करें।
ਇੱਥੇ ਰੌਲਾ ਦੂਜਾ ਵੀ ਪੈ ਸਕਦਾ ਵੀ ਸਾਡਾ ਫਿਲਮਾਂਕਣ ਕਰੀ ਜਾਂਦੇ ਹੋ, ਬਸ ਰਹਿਣ ਹੀ ਦਿਓ।
किस्मत का ध्यान रखें।
ਪੁਸ਼ਕਰ ਦੇ ਬ੍ਰਹਮਾ ਮੰਦਿਰ ਦੇ ਮਗਰਲੇ ਪਾਸੇ
ਸਿੱਧਾ ਕਿੱਧਰ ਹੈ? ਸਿੱਧਾ ਤਾਂ ਬੰਦ ਹੈ।
ਜਲੇਬੀਆਂ ਤੇ ਸਾਹਮਣੇ ਸ਼੍ਰੀ ਬ੍ਰਹਮਾ ਮਿਸ਼ਠਾਨ ਭੰਡਾਰ ਤੋਂ ਚਾਹ। ਵੈਸੇ ਤਾਂ ਰੋਟੀ ਬਾਹਲੀ ਖਾ ਲਈ ਸੀ ਛੋਰਾਂ ਨੇ, ਪਰ ਫੇਰ ਵੀ ਕਹਿੰਦੇ ਵੀ ਅੱਧਾ ਕਿਲੋ ਜਲੇਬੀਆਂ ਦਾ ਕੁਛ ਨਹੀਂ ਬਣਦਾ। ਮਸਾਂ ਮਨਾ ਮਨੂ ਕੇ ਪਾਈਆ ਤੇ ਲਿਆਂਦੇ ਆ।
ਸਵਾਦ ਹੈ ਜਲੇਬੀਆਂ ਕਿੰਨੀਆਂ।
ਫਿਰ ਹੋਰ ਮੰਗਾਉਣੀ ਪੈਣੀ ਆ, ਫਿਰ ਹੋਰ ਮੰਗਾ ਲਾਂਗੇ।
ਇੱਕ ਤੇਰੀ ਹੋ ਗਈ ਨਾ।
ਹਰੇਕ ਇਲਾਕੇ ਦੀ ਜਾਂ ਹਰੇਕ ਸ਼ਹਿਰ ਦੀ ਆਪਦੀ ਆਪਦੀ ਖਾਸੀਅਤ ਹੁੰਦੀ ਹੈ। ਤਾਂ ਉਦੇਪੁਰ ਗਏ ਸੀ ਜਦੋਂ, ਉਦੋਂ ਉਦੇਪੁਰ ਦੀ ਵੀ ਆਹ ਬਲੌਕ ਪੇਂਟਿੰਗ ਹੈ ਊਠਾਂ ਦੀ ਤੇ ਇੱਧਰ ਹਾਥੀਆਂ ਦੀ। ਤੇ ਬਾਈ ਸੰਦੀਪ ਜਿਹੜਾ ਹੈਗਾ ਆਪਦੇ ਜਵਾਕਾਂ ਦੀ ਖਾਤਰ, ਦੋ ਬੇਟੇ ਆ ਬਾਈ ਦੇ, ਇੱਕ ਨਿੱਕਾ ਜਿਹਾ ਉਹਦੇ ਵਾਸਤੇ ਲਈ ਜਾਂਦਾ। ਹਾਂ, ਇਹ ਇੱਕੋ ਜਿਹੇ ਮਿਲ ਗਏ ਆਪਾਂ ਨੂੰ ਬਾਈ, ਆ ਬਸ ਦੋ ਭਰਾਵਾਂ ਦੇ ਇੱਕੋ ਜਿਹੇ ਹੋ ਜਾਣਗੇ ਇਹ।
ਇੱਕ ਵੱਡੇ ਦਾ ਇੱਕ ਛੋਟੇ ਦਾ। ਪੀਲੇ ਬੰਨ ਦਾਂਗੇ ਪਟਕੇ।
ਬਸ ਉਹ ਜੂੜੀ ਵਾਲਾ ਪਟਕਾ, ਕੇਸਰੀ ਪਟਕਾ, ਤੁਸੀਂ ਵੀ ਬੰਨ ਲਓ ਪਟਕਾ ਪੁਟਕਾ ਸਹੀ ਕਰਕੇ ਸਰ।
ਸਹੀ ਹੈ।
ਬਾਲ ਜੇ ਵਾਲੇ ਖਿੱਲਰੇ ਪਏ ਮਗਰੋਂ ਵੀ
ਮਗਰੋਂ ਸੋਨੀ ਨੇ ਬੰਨਿਆ ਯਾਰ।
ਠੀਕ ਕਰ ਲਓ। ਸੋ ਇਹ ਕੱਪੜਿਆਂ ਕੁੱਪੜਿਆਂ ਦਾ ਤੇ ਭਾਈ ਗਹਿਣਿਆਂ ਗੱਟਿਆਂ ਦਾ ਬਾਜ਼ਾਰ ਇਹ ਭਰਦਾ। ਤੇ ਇੱਧਰ ਨੂੰ ਜਿਹੜਾ ਹੈਗਾ ਬ੍ਰਹਮਾ ਟੈਂਪਲ ਹੈ, ਆ ਸੌਰੀ ਬ੍ਰਹਮਾ ਟੈਂਪਲ ਇੱਧਰ ਰਹਿ ਗਿਆ ਤੇ ਇੱਧਰ ਹੈਗਾ ਸਰੋਵਰ ਜਿੱਧਰ, ਤੇ ਉੱਧਰ ਹੀ ਗੁਰਦੁਆਰਾ ਸਾਹਿਬ ਹੈ। ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ ਤੇ ਸਾਡੇ ਦਮਾਲੇ ਵਾਲੇ ਸਿੰਘ ਸਾਹਿਬ ਆ ਰਹੇ ਆ। ਸੋਨੀ ਉਹਦੀ ਗਹਿਮਾ ਗਹਿਮੀ ਹੈ। ਪੁਸ਼ਕਰ ਦਾ ਇਹ ਮੇਲਾ ਜਿਹੜਾ ਹੈਗਾ ਬਾਕੀ ਮੇਲਿਆਂ ਨਾਲੋਂ ਬੜਾ ਸੋਹਣਾ ਯਾਰ। ਨਾ ਭੀੜ ਤਾਂ ਹੈਗੀ ਹੈ, ਨਾ ਧੱਕਾ, ਨਾ ਕੋਈ ਗਰਮੀ, ਨਾ ਕੋਈ ਲੜਾਈ। ਬਸ ਹੌਲੀ ਹੌਲੀ ਆਪਦੇ ਜਿਹੜੇ ਸ਼ਰਧਾਲੂ ਆ ਉਹ ਤੁਰੇ ਆਉਂਦੇ ਆ, ਤੁਰੇ ਆਉਂਦੇ ਆ ਤੇ ਆਪਦਾ ਸੰਗਤ ਦਰਸ਼ਨ ਮੇਲੇ ਕਰਕੇ ਮੁੜੇ ਜਾਂਦੇ ਆ। ਆਓ ਆ ਗਏ ਸੋਨੀ ਜੀ ਆ ਗਏ ਆ ਤੇ ਨਾਲ ਆ ਗਿਆ ਸੁੱਖਾ ਡੌਨ।
ਇਸ ਵਕਤ ਆਪਾਂ ਖੜ੍ਹੇ ਹਾਂ ਪੁਸ਼ਕਰ ਦੀ ਝੀਲ ਦੇ ਬਣੇ ਪੁਲ ਦੇ ਉੱਪਰ ਤੇ ਫਰੇਮ ਦੇ ਵਿੱਚ ਤੁਹਾਡੇ ਸਾਹਮਣੇ ਪੁਸ਼ਕਰ ਦਾ ਉਹ ਘਾਟ ਜਿੱਥੇ ਉਹ ਇਸ਼ਨਾਨ ਕਰਦੇ ਆ ਲੋਕ ਤੇ ਉੱਥੇ ਹੀ ਅਗਾਂਹ ਸਾਹਮਣੇ ਮੰਦਿਰ। ਇੰਨਾ ਕੁ ਪੁਸ਼ਕਰ ਹੈ, ਨਿੱਕਾ ਜਿਹਾ ਸ਼ਹਿਰ ਹੈ ਇਹ ਤੇ ਆਹ ਪੁਰਾਣਾ ਪੁਲ ਹੈ ਪੁਸ਼ਕਰ ਦਾ, ਝੀਲ ਦੇ ਉੱਪਰ ਬਣਿਆ ਹੋਇਆ। ਤੇ ਹੁਣ ਆਪਾਂ ਨਵੇਂ ਪੁਲ 'ਤੇ ਖੜ੍ਹੇ ਹਾਂ ਤੇ ਜਾ ਰਹੇ ਹਾਂ ਆਪਾਂ। ਜਿਹੜਾ ਇਹ ਰਸਤਾ ਹੈਗਾ ਉਹ ਗੁਰਦੁਆਰਾ ਪਹਿਲੀ ਤੇ ਦਸਵੀਂ ਪਾਤਸ਼ਾਹੀ, ਯਾਨੀ ਕਿ ਪਹਿਲੇ ਪਾਤਸ਼ਾਹ ਜਦੋਂ ਦੂਜੀ ਉਦਾਸੀ 'ਤੇ ਇੱਥੇ ਪਹੁੰਚੇ ਸੀ ਉਹਨਾਂ ਦੀ ਯਾਦ ਵਿੱਚ, ਤੇ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜਦੋਂ ਨੰਦੇੜ ਨੂੰ ਚਾਲੇ ਪਾਏ ਸੀ ਤਾਂ ਰਾਜਸਥਾਨ ਦੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਉਹ ਇੱਥੇ ਠਹਿਰੇ ਸੀ ਆ ਕੇ। ਸੋ ਉਸ ਯਾਦ ਵਿੱਚ ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਗੁਰਦੁਆਰਾ ਸਾਹਿਬ ਅਜਮੇਰ ਰੋਡ ਦੇ ਉੱਪਰ ਸਥਿਤ ਹੈ ਤੇ ਜੇ ਆਪਾਂ ਇਸ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਦਸਵੇਂ ਪਾਤਸ਼ਾਹ 1706 ਈਸਵੀ ਦੇ ਵਿੱਚ ਰਾਜਪੂਤਾਨਾ ਹੁੰਦੇ ਹੋਏ ਜਦੋਂ ਨੰਦੇੜ ਪਹੁੰਚੇ ਸੀ ਤਾਂ ਉੱਥੇ ਇੱਕ ਮਹੰਤ ਚੇਤਨ ਦਾਸ ਨੂੰ ਮਿਲੇ ਸੀ ਤੇ ਉਸੇ ਚੇਤਨ ਦਾਸ ਦੇ ਮਿਲਾਪ ਦੀ ਜਿਹੜੀ ਜਗ੍ਹਾ ਹੈਗੀ ਆ ਉਹ ਸਰੋਵਰ ਦੇ ਝੀਲ ਦੇ ਨਾਲ ਗੋਬਿੰਦ ਘਾਟ ਕਰਕੇ ਜਾਣੀ ਜਾਂਦੀ ਹੈ। ਤੇ ਹੁਣ ਉਹ ਗੋਬਿੰਦ ਘਾਟ ਨੂੰ ਗਾਂਧੀ ਘਾਟ ਦਾ ਨਾਮ ਦੇ ਦਿੱਤਾ। ਉਸ ਬ੍ਰਾਹਮਣ ਕੋਲੇ ਇੱਕ ਭੋਜ ਪੱਤਰ ਉੱਪਰ ਲਿਖਿਆ ਹੋਇਆ ਹੁਕਮਨਾਮਾ ਵੀ ਪਿਆ ਹੈਗਾ। ਤੇ ਪਹਿਲੇ ਪਾਤਸ਼ਾਹ ਇੱਥੇ ਉਹ ਆਪਦੀ ਦੂਸਰੀ ਉਦਾਸੀ ਵੇਲੇ ਪਹੁੰਚੇ ਸੀ। ਸਿੱਖ ਇਤਿਹਾਸ ਜਿਹੜਾ ਹੈਗਾ, ਗੁਰਦੁਆਰਾ ਸਾਹਿਬ ਦਾ ਇਤਿਹਾਸ ਉਹ ਪੂਰਾ ਲਿਖਿਆ ਹੋਇਆ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਰਹਿਣ ਨੂੰ, ਠੀਕ ਹੈ, ਉਹ ਰਿਹਾਇਸ਼ ਦਾ ਪ੍ਰਬੰਧ ਹੈਗਾ। ਸੋ ਸੋਹਣੀ ਸਾਂਭ ਸੰਭਾਲ ਹੈ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਜਾ ਕੇ ਤੁਸੀਂ ਆਪਦਾ ਜਿਹੜਾ ਹੈਗਾ ਰਹਿਣ ਦਾ ਪ੍ਰਬੰਧ ਕਰ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਅਜਮੇਰ ਦੇ ਜਿਹੜਾ ਇੱਕ ਗੁਰਦੁਆਰਾ ਹੈਗਾ ਉਹਦੀ ਹੀ ਬ੍ਰਾਂਚ ਕਹੀ ਜਾਂਦੀ ਹੈ, ਜਾਂ ਤਾਂ ਇਹਨੂੰ ਗੁਰਦੁਆਰਾ ਸਿੰਘ ਸਭਾ ਵੀ ਕਹਿ ਦਿੰਦੇ ਆ ਜਾਂ ਗੁਰੂ ਨਾਨਕ ਧਰਮਸ਼ਾਲਾ ਦੇ ਨਾਮ ਨਾਲ ਵੀ ਇਹ ਗੁਰਦੁਆਰਾ ਸਾਹਿਬ ਮਸ਼ਹੂਰ ਹੈ। ਤੇ ਇਸ ਗੁਰਦੁਆਰਾ ਸਾਹਿਬ ਦੀ ਖਾਸੀਅਤ ਇਹ ਹੈ ਕਿ ਇਹ ਪੁਸ਼ਕਰ ਦੀ ਉਚਾਈ 'ਤੇ ਹੈਗਾ। ਇੱਥੋਂ ਤੁਸੀਂ ਜਦੋਂ ਥੱਲੇ ਦੇਖਦੇ ਹੋ ਤਾਂ ਪੁਸ਼ਕਰ ਸਾਰਾ ਤੁਹਾਨੂੰ ਦਿਖਾਈ ਦਿੰਦਾ।